ਗ੍ਰੰਥ ਸਾਹਿਬ ਜੀ ਦੇ ਵਿੱਚੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੀ 17ਵੀਂ ਅਸ਼ਟਪਦੀ ਦੇ ਆਪਾਂ ਪਹਿਲੇ ਪਦ ਦੀ ਵਿਚਾਰ ਕਰਨੀ ਹੈ। ਅਸ਼ਟਪਦੀ। ਚਰਨ ਸਤ ਸਤ ਪਰਸਣਹਾਰ, ਪੂਜਾ ਸਤ ਸਤ ਸੇਵਦਾਰ, ਦਰਸ਼ਨ ਸਤ ਸਤ ਪੇਖਣਹਾਰ, ਨਾਮ ਸਤ ਸਤ ਧਿਆਵਣਹਾਰ, ਆਪ ਸਤ ਸਤ ਸਭ ਧਾਰੀ, ਆਪੇ ਗੁਣ ਆਪੇ ਗੁਣਕਾਰੀ। ਸ਼ਬਦ ਸਤ ਸਤ ਪ੍ਰਭ ਬਖਤਾ, ਸੁਰਤ ਸਤ ਸਤ ਜਸ ਸੁਣਤਾ। ਬੂਝਣਹਾਰ ਕੋ ਸਤ ਸਭ ਹੋਏ, ਨਾਨਕ ਸਤ ਸਤ ਪ੍ਰਭ ਸੋਏ। ਇਹ ਹੈ ਜੀ ਪਹਿਲਾ ਪਦ। ਕੱਲ੍ਹ ਆਪਾਂ ਵਿਚਾਰ ਕੀਤੀ ਸੀ ਕਿ ਜੋ ਪ੍ਰਮਾਤਮਾ ਦਾ ਸਰੂਪ ਹੈ, ਉਹ ਸੱਚ ਹੈ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸੋ ਇਸ ਪਦ ਦੇ ਵਿੱਚ ਵੀ ਗੁਰੂ ਸਾਹਿਬ ਜੀ ਨੇ ਉਸ ਸਤ ਸਰੂਪ ਪ੍ਰਮਾਤਮਾ ਨੂੰ ਜਪਣ ਦੀ ਗੱਲ ਆਖੀ ਹੈ। ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ ਰਹਿੰਦੇ ਹੈ, ਸਿਮਰਨ ਕਰਦੇ ਰਹਿੰਦੇ ਹੈ। ਗੁਰੂ ਜੀ ਕਹਿੰਦੇ, ਚਰਨ ਸਤ ਸਤ ਪਰਸਣਹਾਰ। ਕਹਿੰਦੇ ਜਿਹੜੇ ਪ੍ਰਮਾਤਮਾ ਦੇ ਚਰਨ ਆ ਨਾ, ਉਹ ਵੀ ਸੱਚੇ ਐ, ਤੇ ਜਿਹੜੇ ਉਹਨਾਂ ਨੂੰ ਪੂਜਦੇ ਐ, ਉਹਨਾਂ ਨੂੰ ਛੂੰਹਦੇ ਐ, ਉਹ ਵੀ ਸੱਚੇ ਐ। ਹੁਣ ਆਪਾਂ ਨੂੰ ਭੁਲੇਖਾ ਪੈ ਜਾਊਗਾ ਵੀ ਗੁਰੂ ਗ੍ਰੰਥ ਸਾਹਿਬ ਦੇ ਚਰਨ ਕਿਹੜੇ ਐ ਵੀ ਅਸੀਂ ਕਿਹੜੇ ਚਰਨਾਂ ਨੂੰ ਪੂਜੀਏ। ਮਨ 'ਚ ਸਵਾਲ ਬਣ ਜਾਂਦਾ ਕਈ ਵਾਰ ਵੀ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦੇ ਤਾਂ ਪੈਰ ਸੀਗੇ ਕਿ ਉਹ ਵੀ ਪੈਰਾਂ ਨੂੰ ਛੂਹ ਲੈਂਦੇ ਸੀ ਸੰਗਤ। ਪਰ ਇੱਥੇ ਹੁਣ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਜਵਾਬ ਦਿੰਦੇ ਇਸ ਗੱਲ ਦਾ। ਹਿਰਦੈ ਚਰਨ ਸ਼ਬਦ ਸਤਿਗੁਰ ਕਉ। ਕਹਿੰਦੇ ਭਾਈ ਜਿਹੜੇ ਗੁਰੂ ਦੇ ਚਰਨ ਆ ਨਾ, ਉਹ ਗੁਰੂ ਦੇ ਸ਼ਬਦ ਹੈ।
ਤੇ ਜਿਹੜੇ ਗੁਰੂ ਦੇ ਸ਼ਬਦ ਨੂੰ ਆਪਣੇ ਮਨ ਵਿੱਚ ਵਸਾ ਲੈਣਾ, ਗੁਰੂ ਦੇ ਚਰਨਾਂ ਨੂੰ ਛੂਹਣਾ ਗਾ। ਧਿਆਨ ਸਮਝ ਗਏ ਹੋਵੋਗੇ ਜੀ ਗੱਲ ਤੁਸੀਂ ਕਿ ਗੁਰੂ ਦੇ ਸ਼ਬਦ ਨੂੰ ਆਪਣੇ ਮਨ ਵਿੱਚ ਵਸਾ ਲੈਣਾ ਗੁਰੂ ਦੇ ਚਰਨਾਂ ਨੂੰ ਛੂਹਣਾ ਗਾ। ਕਹਿੰਦੇ ਭਾਈ ਜਿਹੜੇ ਗੁਰੂ ਦੇ ਸ਼ਬਦ ਨੂੰ ਜਪਦੇ ਐ, ਸਿਮਰਨ ਕਰਦੇ ਐ, ਉਹ ਵੀ ਪਵਿੱਤਰ ਐ। ਚਰਨ ਸਤ ਸਤ ਪਰਸਨਹਾਰ, ਪੂਜਾ ਸਤ ਸਤ ਸੇਵਦਾਰ। ਜਿਹੜੇ ਉਹਦੀ ਪੂਜਾ ਕਰਦੇ ਆ ਉਹ ਵੀ ਸੱਚੇ ਐ ਤੇ ਪੂਜਾ ਕਰਨ ਵਾਲੇ ਵੀ ਸੱਚੇ ਐ। ਜਿਹੜੀ ਪੂਜਾ ਹੈ ਉਹ ਵੀ ਸੱਚੀ ਐ ਉਹਦੀ। ਪੂਜਾ ਸਤ, ਕਿਉਂਕਿ ਜਿਹੜੀ ਪ੍ਰਮਾਤਮਾ ਦੇ ਦਰ ਦੇ ਉੱਤੇ, ਗੁਰੂ ਦੇ ਦਰ ਦੇ ਉੱਤੇ ਸੇਵਾ ਕੀਤੀ ਹੈ ਨਾ ਪਿਆਰਿਓ, ਕੋਈ ਮੱਤ ਭੁਲੇਖੇ ਵਿੱਚ ਰਹਿ ਜੇ ਵੀ ਖੁਣੀ ਅਜਾਈਂ ਜਾਊਗੀ। ਬਾਣੀ ਪੜ੍ਹੀ, ਸਿਮਰਨ ਕੀਤਾ, ਗੁਰੂ ਦੇ ਦਰ ਦੇ ਉੱਤੇ ਪਹੁੰਚੇ, ਇਹ ਕੋਈ ਭੁਲੇਖੇ ਵਿੱਚ ਨਾ ਰਹਿ ਜੇ ਕਿ ਭਾਈ ਵੀ ਸਾਡਾ ਪਤਾ ਨਹੀਂ ਲੇਖੇ ਵਿੱਚ ਪਊ ਕਿ ਨਾ ਪਊ। ਇਹ ਤਾਂ ਪੈ ਰਿਹਾ ਗਾ। ਇੰਨਾ ਭਰੋਸਾ ਹੋਣਾ ਚਾਹੀਦਾ ਸਿੱਖ ਨੂੰ ਵੀ ਮਹਾਰਾਜ ਆ ਜਿਹੜੇ ਤੇਰੇ ਦਰ ਦੇ ਉੱਤੇ ਬੈਠੇ ਆ ਨਾ, ਇਹ ਤਾਂ ਗੁਰੂ ਕਹਿੰਦਾ ਇੱਕ ਇੱਕ ਸਕਿੰਟ ਵੀ ਤੇਰਾ ਲੇਖੇ ਵਿੱਚ ਪੈ ਰਿਹਾ ਹੈ, ਇੱਕ ਇੱਕ ਸਕਿੰਟ। ਸੋ ਗੁਰੂ ਜੀ ਕਹਿੰਦੇ ਦਰਸ਼ਨ ਸਤ ਸਤ ਪੇਖਣ ਹਾਰ, ਜਿਹੜੇ ਦਰਸ਼ਨ ਕਰਦੇ ਆ ਉਹ ਵੀ ਸੱਚ ਹੈ। ਗੁਰੂ ਜੀ ਕਹਿੰਦੇ ਤੇ ਉਹਦੇ ਦਰਸ਼ਨ ਵੀ ਸੱਚੇ ਹੈ। ਜਿਹੜੇ ਗੁਰੂ ਦੇ ਦਰ ਦੇ ਆਪਾਂ ਹੁਣ ਆ ਕੇ ਸੰਗਤਾਂ ਦੇ ਦਰਸ਼ਨ ਕਰਦੇ ਆ, ਗੁਰੂ ਦੇ ਦਰਸ਼ਨ ਕਰਦੇ ਆ। ਗੁਰੂ ਦੇ ਦਰਸ਼ਨ ਕੀ ਹੈ ਜੀ? ਇਹ ਨੀ ਗਾ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਬਾਹਰੋਂ ਵੇਖ ਲਿਆ ਤੇ ਦਰਸ਼ਨ ਹੋ ਗਏ। ਜਦੋਂ ਆਪਾਂ ਬਾਣੀ ਸੁਣ ਲਈ ਨਾ ਗੁਰੂ ਨਾਨਕ ਦੇ, ਗੁਰ ਨਾਨਕ ਜਿਨ ਸੁਣਿਆ ਪੇਖਿਆ। ਗੁਰੂ ਸਾਹਿਬ ਜੀ ਕਹਿੰਦੇ ਬਾਣੀ ਵਿੱਚ ਹੀ, ਕਹਿੰਦੇ ਭਾਈ ਜਿਨ੍ਹਾਂ ਨੇ ਗੁਰੂ ਨਾਨਕ ਦੀ ਬਾਣੀ ਨੂੰ ਸੁਣ ਲਿਆ ਨਾ, ਕਥਾ ਸੁਣ ਲਈ, ਬਾਣੀ ਸੁਣ ਲਈ, ਉਹਨਾਂ ਨੇ ਗੁਰੂ ਨਾਨਕ ਨੂੰ ਵੇਖ ਲਿਆ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਪੇਖਿਆ ਦਾ ਅਰਥ ਹੁੰਦਾ ਦਰਸ਼ਨ ਕਰ ਲੈਣੇ ਜੀ। ਉਹਨਾਂ ਨੇ ਦਰਸ਼ਨ ਕੀਤੇ ਭਾਈ ਜਿਨ੍ਹਾਂ ਨੇ ਗੁਰੂ ਨਾਨਕ ਦੀ ਬਾਣੀ ਨੂੰ ਸੁਣ ਲਿਆ। ਹੁਣ ਆਪਦੇ ਆਪਦੇ ਮਨ ਦੇ ਝਾਤੀ ਮਾਰ ਕੇ ਵੇਖ ਲਈ, ਮਨਾ ਸੁਣ ਲਿਆ ਗੁਰੂ ਨੂੰ ਤੂੰ, ਗੁਰੂ ਦੇ ਸ਼ਬਦ ਨੂੰ ਸੁਣਿਆ, ਜਪਜੀ ਸਾਹਿਬ ਦਾ ਪਾਠ ਪੜ੍ਹਿਆ, ਸੁਣਿਆ ਤੂੰ, ਸਿਮਰਨ ਕੀਤਾ, ਸੁਣਿਆ ਪ੍ਰਮਾਤਮਾ ਦਾ ਨਾਮ। ਸੋ ਗੁਰੂ ਜੀ ਕਹਿੰਦੇ ਦਰਸ਼ਨ ਸਤ ਸਤ ਪੇਖਣ ਹਾਰ, ਨਾਮ ਸਤ ਸਤ ਧਿਆਵਣ ਹਾਰ। ਉਹਦਾ ਨਾਮ ਵੀ ਸੱਚ ਹੈ ਤੇ ਉਹਨੂੰ ਧਿਆਉਣ ਵਾਲੇ ਵੀ ਸੱਚੇ ਹੈ, ਜਿਹੜੇ ਉਹਨੂੰ ਜਪਦੇ ਹੈ, ਉਹਦਾ ਸਿਮਰਨ ਕਰਦੇ ਹੈ। ਆਪ ਸਤ ਸਤ ਸਭ ਧਾਰੀ, ਉਹ ਆਪ ਵੀ ਸੱਚਾ ਹੈ ਤੇ ਉਹਦੀ ਸਾਰੀ ਸ੍ਰਿਸ਼ਟੀ ਵੀ ਸੱਚੀ ਹੈ। ਉਹਦੀ ਬਣਾਈ ਹੋਈ ਜਿਹੜੀ ਸ੍ਰਿਸ਼ਟੀ ਹੈ ਨਾ, ਸਾਰੀ ਸੱਚੀ ਹੈ ਪਿਆਰਿਓ।
ਆਪੇ ਗੁਣ ਆਪੇ ਗੁਣਕਾਰੀ, ਉਹਦਾ ਗੁਣ ਰੂਪ ਹੈ ਤੇ ਆਪੇ ਗੁਣਾਂ ਦੇ ਕਰਨ ਵਾਲਾ ਹੈ। ਆਪੇ ਗੁਣ ਆਪੇ ਗੁਣਕਾਰੀ, ਗੁਣ ਵੀ ਉਹ ਦਿੰਦਾ ਹੈਗਾ। ਗੁਰੂ ਜੀ ਕਹਿੰਦੇ ਜਿਨ੍ਹਾਂ ਕੋਲੇ ਗੁਣਵੰਤਿਆਂ ਗੁਣ ਦੇ, ਪਰਮਾਤਮਾ ਜਿਨ੍ਹਾਂ ਕੋਲੇ ਕੋਈ ਵੀ ਗੁਣ ਨਹੀਂ ਸੀਗਾ। ਕਈ ਵਾਰੀ ਕੀ ਕਹਿ ਦਿੰਦੇ ਆ ਨਾ, ਮਾਤਾ ਪਿਤਾ ਕਹਿੰਦੇ ਆ ਉਹ ਤੇਰਾ ਕੁਛ ਨਹੀਂ ਬਣਨਾ, ਕਈ ਬੱਚਿਆਂ ਨੂੰ ਕਹਿੰਦੇ ਆ, ਤੇ ਸਭ ਤੋਂ ਨਾਂ ਮਾਤਾ ਪਿਤਾ ਦਾ ਉਹ ਕੱਢਦਾ। ਕਈ ਵਾਰ ਵੇਖਦੇ ਹਾਂ ਆਪਾਂ ਵੀ ਜਿਹੜੇ ਬੱਚਿਆਂ ਨੂੰ ਮਾਤਾ ਪਿਤਾ ਨੇ ਕਿਹਾ ਵੀ ਤੂੰ ਤੇਰਾ ਕੁਛ ਨਹੀਂ ਬਣਨਾ, ਕਈ ਵਾਰ ਵੀ ਇਹੋ ਜਿਹੇ ਉਹਨਾਂ ਦੇ ਮਨ ਨੂੰ ਤਰਕ ਵੱਜੀ ਤੇ ਉਹ ਦੁਨੀਆ 'ਚ ਨਾਂ ਰੌਸ਼ਨ ਕਰ ਦਿੱਤਾ ਜੀ। ਐਸੇ ਵੀ ਹੁੰਦੇ ਆ। ਉਹ ਆਪੇ ਭਾਈ ਗੁਣ ਦਿੰਦਾ ਪ੍ਰਮਾਤਮਾ। ਗੁਰੂ ਜੀ ਕਹਿੰਦੇ ਗੁਣਵੰਤਿਆਂ ਗੁਣ ਦੇ। ਸ਼ਬਦ ਸਤ ਸਤ ਪ੍ਰਭ ਭਗਤਾ, ਉਹਦਾ ਸ਼ਬਦ ਵੀ ਸੱਚਾ ਹੈ ਤੇ ਉਹਨੂੰ ਉਚਾਰਨ ਕਰਨ ਵਾਲਾ ਵੀ ਸੱਚਾ ਗਾ। ਗੁਰੂ ਦੇ ਸ਼ਬਦ ਵੀ ਸੱਚੇ ਆ ਪਿਆਰਿਓ, ਤੇ ਜਿਹੜੇ ਉਹਦਾ ਉਚਾਰਨ ਕਰਦੇ ਆ ਉਹ ਵੀ ਸੱਚੇ ਹੋ। ਹੌਲੀ ਹੌਲੀ ਨਾ ਸੱਚ ਦੇ ਰੂਪ ਦੇ ਵਿੱਚ ਬੰਦਾ ਮਿਲਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਜਿਵੇਂ ਜਪਾਂਗੇ, ਬਾਣੀ ਪੜ੍ਹਾਂਗੇ, ਸਿਮਰਨ ਕਰਾਂਗੇ ਪਿਆਰਿਓ, ਹੌਲੀ ਹੌਲੀ ਬੰਦੇ ਨੂੰ ਪਤਾ ਲੱਗਦਾ ਗਾ ਸੱਚ ਦਾ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਇੱਕਦਮ ਨਹੀਂ ਕਿਸੇ ਵੀ ਗੱਲ ਰਸਤੇ ਦਾ ਪਤਾ ਲੱਗਦਾ। ਸੁਰਤ ਸਤ ਜਸ ਸਤ ਜਸ ਸੁਣਤਾ, ਸੁਰਤ ਵੀ ਸੱਚ ਹੈ ਤੇ ਉਸ ਨੂੰ ਸੁਣਨ ਵਾਲਾ ਵੀ ਸੱਚ ਹੈ। ਸੁਰਤ ਆ ਜਿਹੜੇ ਸਾਡੇ ਅੰਤਰੀਵ ਖਿਆਲਾਤ ਚੱਲਦੇ ਆ ਜੀ ਸੁਰਤ, ਕਿਉਂਕਿ ਜਿੱਧਰ ਸੁਰਤ ਜਾਂਦੀ ਹੈ, ਜਿੱਧਰ ਆਪਣਾ ਮਨ ਦਾ ਖਿਆਲਾਤ ਜਾ ਵੜਦੇ, ਨਾਲ ਦੀ ਨਾਲ ਸੁਰਤ ਉੱਥੇ ਹੀ ਹਾਜ਼ਰ ਹੋ ਜਾਂਦੀ ਹੈ। ਆਪਣਾ ਇੱਕ ਆਮ ਗੱਲ ਵਰਤਦੇ ਆਂ ਵੀ ਮੇਰੀ ਤਾਂ ਯਾਰ ਸੁਰਤ ਹੈ ਨਹੀਂ ਸੀ ਇੱਥੇ। ਆਮ ਹੀ ਹੈ ਨਾ, ਇੱਕ ਆਮ ਸ਼ਬਦ ਵਰਤਦੇ ਹਾਂ ਆਪਾਂ ਵੀ ਜਦੋਂ ਆਪਾਂ ਨੂੰ ਕਿਸੇ ਗੱਲ ਦਾ ਪਤਾ ਨਾ ਲੱਗੇ, ਵੀ ਅੱਜ ਆਪਾਂ ਜੇ ਪੁੱਛ ਲਈਏ ਵੀ ਭਾਈ ਅੱਜ ਕਥਾ 'ਚ ਕੀ ਦੱਸਿਆ ਸੀਗਾ, ਕਹਿੰਦਾ ਯਾਰ ਮੇਰੀ ਤਾਂ ਸੁਰਤ ਹੀ ਹੈ ਨਹੀਂ ਸੀ ਇੱਥੇ, ਵੀ ਕਿਸੇ ਟੈਨਸ਼ਨ ਵਿੱਚ ਸੀ, ਕਿਸੇ ਕੰਮ ਵਿੱਚ ਸੀ। ਕਿਉਂਕਿ ਜਿੱਧਰ ਮਨੁੱਖ ਦਾ ਧਿਆਨ ਹੋ ਜਾਂਦਾ, ਸੁਰਤ ਨਾਲ ਹੀ ਚੱਲਦੀ ਹੈ। ਬਸ ਜਿੱਧਰ ਮਗਰੀ ਨਾਲ ਦੀ ਨਾਲ ਉੱਧਰ ਹੀ ਨਾਲ ਹੀ ਰਹਿੰਦੀ ਬਸ। ਤੇ ਜਦੋਂ ਧਿਆਨ ਗੁਰੂ ਨਾਲ ਜੁੜ ਗਿਆ ਤੇ ਸੁਰਤ ਵੀ ਹਾਜ਼ਰ ਰਹੂਗੀ ਜੀ। ਸੋ ਗੁਰੂ ਜੀ ਕਹਿੰਦੇ ਬੂਝਣ ਹਾਰ ਕੋ ਸਤ ਸਭ ਹੋਏ, ਉਹ ਗਿਆਨਵਾਨ ਮਨੁੱਖ ਬੂਝਣ ਹਾਰ ਕੋ ਸਤ ਸਭ ਹੋਏ, ਸਭ ਕੁਝ ਹੀ ਸੱਚ ਲੱਗਦਾ ਹੈ। ਇੱਕ ਗੱਲ ਤੁਸੀਂ ਵੇਖਿਓ ਪਿਆਰਿਓ ਕਿ ਜਿਹੜੇ ਬੰਦੇ ਸੱਚ ਨਾਲ ਜੁੜ ਜਾਂਦੇ ਐ, ਉਹਨਾਂ ਨੂੰ ਸੱਚੀ ਗੱਲ ਕਹਿਣ ਦੇ ਵਿੱਚ ਕੋਈ ਵੀ ਹਿਚਕਿਚਾਹਟ ਨਹੀਂ ਹੁੰਦੀ ਗੀ। ਉਹ ਕਹਿ ਦਿੰਦੇ, ਮੂੰਹ ਤੇ ਵੀ ਕਹਿ ਦਿੰਦੇ ਸੱਚ।
ਜਦੋਂ ਵੀ ਜਿੱਥੇ ਮਰਜ਼ੀ ਘਾਲੋ। ਤੇ ਜਿਹੜੇ ਬੰਦਿਆਂ ਨੂੰ ਝੂਠ ਬੋਲਣ ਦੀ ਆਦਤ ਪੈ ਜੇ, ਉਹਨਾਂ ਨੇ ਝੂਠ ਹੀ ਬੋਲਣਾ ਬਸ, ਝੂਠ ਦੇ ਵਿੱਚ ਹੀ ਰਹਿਣਾ ਉਹਨਾਂ ਨੇ, ਝੂਠ ਹੀ ਬੋਲਣਾ ਤੇ ਝੂਠ ਦੇ ਨਾਲ ਹੀ ਖੜਨਾ ਉਹਨਾਂ ਨੇ। ਤੇ ਜਿਨ੍ਹਾਂ ਨੂੰ ਸੱਚ ਬੋਲਣ ਦੀ ਆਦਤ ਪੈ ਜੇ, ਉਹਨਾਂ ਨੇ ਸੱਚ ਹੀ ਬੋਲਣਾ ਤੇ ਸੱਚ ਦੇ ਨਾਲ ਹੀ ਖੜਨਾ ਬਸ। ਕਿਉਂਕਿ ਮਨੁੱਖ ਦਾ ਅੰਦਰ ਬੁੱਝ ਜਾਂਦਾ ਨਾ ਅੰਦਰ। ਜਿਹੜਾ ਮਨੁੱਖ, ਗੁਰੂ ਜੀ ਕਹਿੰਦੇ ਬੁੱਝਿਆ ਨੇ ਭਾਈ ਬੂਝਣ ਹਾਰ ਕੋ ਸੱਤ ਸਭ ਹੋਏ। ਜਿਹੜੇ ਮਨੁੱਖ ਨੂੰ ਗਿਆਨ ਹੋ ਗਿਆ ਨਾ, ਉਹ ਫਿਰ ਸੱਚ ਦੇ ਨਾਲ ਹੀ ਖੜਦਾ ਗਾ। ਤੇ ਝੂਠੇ ਬੰਦੇ ਜਿਹੜੇ ਆਪਾਂ ਵੇਖਦੇ ਆ ਪਿਆਰੋ, ਜਿਨ੍ਹਾਂ ਨੇ ਝੂਠ ਬੋਲਣਾ, ਝੂਠ ਤੇ ਚੱਲਣਾ, ਉਹ ਝੂਠਿਆਂ ਨਾਲ ਹੀ ਖੜਨਗੇ, ਝੂਠ ਦੇ ਨਾਲ ਹੀ ਖੜਦੇ ਆ ਮਨੁੱਖ, ਸੱਚ ਦੇ ਨਾਲ ਨਹੀਂ ਖੜ ਸਕਦੇ। ਸੋ ਗੁਰੂ ਜੀ ਕਹਿੰਦੇ ਅਖੀਰਲੀ ਪੰਕਤੀ ਹੈ ਜੀ, ਨਾਨਕ ਸੱਤ ਸੱਤ ਪ੍ਰਭ ਸੋਏ। ਉਹ ਪ੍ਰਮਾਤਮਾ ਸੱਚ ਹੈ ਤੇ ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਹੈ, ਹੌਲੀ ਹੌਲੀ ਜਪਦੇ ਜਪਦੇ ਸੱਚ ਸਰੂਪ ਪ੍ਰਮਾਤਮਾ ਦੇ ਵਿੱਚ ਉਹ ਮਨੁੱਖ ਨਿਜ ਘਰ ਦੇ ਵਿੱਚ ਸਮਾ ਜਾਂਦੇ ਹੈ। ਹੌਲੀ ਹੌਲੀ ਨਾ ਮਨੁੱਖ ਉਹਦਾ ਰੂਪ ਹੋਣਾ ਸ਼ੁਰੂ ਹੋ ਜਾਂਦਾ ਪਿਆਰਿਓ। ਇੱਕਦਮ ਬੱਚਾ ਵੀ ਪਿਆਰਿਓ UKG LKG ਐਂ ਚੱਲਦਾ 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 ਇੱਕ ਦਿਨ ਉਹ ਵੱਡੇ ਵੱਡੇ ਕਾਲਜਾਂ ਤੋਂ ਡਿਗਰੀਆਂ ਪ੍ਰਾਪਤ ਕਰਨਾ ਹੈ। ਇਵੇਂ ਜਿਵੇਂ ਬਸ ਪਿਆਰਿਓ ਧਰਮ ਦੀ ਵੀ ਇੱਕ ਅਵਸਥਾ ਹੈ ਅੰਦਰ ਦੀ, ਹੌਲੀ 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 ਵਿਚਰਦਿਆਂ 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 ਸਰੋਤ ਮਨੁੱਖ ਦੀ ਉੱਚੀ ਹੁੰਦੀ ਜਾਂਦੀ ਹੈ। ਸੋ ਜਿੰਨੇ ਆਪਾਂ ਸਰੀਰ ਬੈਠੇ ਹਾਂ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਦਾ ਅਵਤਾਰ ਦਿਹਾੜਾ ਆਉਂਦਾ ਗਾ 5 ਤਰੀਕ ਨੂੰ, ਆਪਾਂ 5 ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣੇ ਆ। ਸੋ ਅਰਦਾਸ ਕਰੀਏ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਕਿ ਹੇ ਸੱਚੇ ਪਾਤਸ਼ਾਹ, ਚਲੋ ਅਸੀਂ ਬਹੁਤਾ ਨਾ ਤਾਂ ਥੋੜ੍ਹਾ ਥੋੜ੍ਹਾ ਕਰਕੇ ਗੁਰੂ ਦੇ ਗਿਆਨ ਉੱਤੇ ਚੱਲਣਾ ਸ਼ੁਰੂ ਕਰੀਏ ਪਿਆਰਿਓ। ਨਾ ਤਾਂ ਆਪਦੀ ਜ਼ਿੰਦਗੀ ਵਿੱਚ ਨਸ਼ਾ ਤਿਆਗੀਏ। ਜੇ ਕੋਈ ਮਨੁੱਖ ਨਸ਼ਾ ਵਰਤਦਾ ਤਾਂ ਪ੍ਰਣ ਕਰੀਏ ਗੁਰੂ ਨਾਨਕ ਪਾਤਸ਼ਾਹ ਦੇ ਦਿਹਾੜੇ ਉੱਤੇ ਕਿ ਸੱਚੇ ਪਾਤਸ਼ਾਹ ਦੀ ਜ਼ਿੰਦਗੀ ਵਿੱਚ ਅਸੀਂ ਨਸ਼ਾ ਨਹੀਂ ਲੈ ਕੇ ਆਵਾਂਗੇ। ਕਿਉਂਕਿ ਨਸ਼ਾ ਮਨੁੱਖ ਨੂੰ ਹੋਸ਼ ਨਹੀਂ ਰਹਿਣ ਦਿੰਦਾ ਮਨੁੱਖ ਨੂੰ। ਤੇ ਜਦੋਂ ਮਨੁੱਖ ਨੂੰ ਹੋਸ਼ ਨਾ ਰਵੇ, ਪਿੱਛੇ ਕੁਛ ਬਚਦਾ ਨਹੀਂ ਪਿਆਰਿਓ। ਕਿਉਂਕਿ ਬੇਹੋਸ਼ ਕਰਦਾ ਨਾ ਬੰਦੇ ਨੂੰ, ਨਸ਼ਾ ਬੇਹੋਸ਼ ਕਰਦਾ ਹੈ। ਤੇ ਬੇਹੋਸ਼ੀ ਦੀ ਹਾਲਤ ਵਿੱਚ ਮਨੁੱਖ ਨੂੰ ਪਤਾ ਨਹੀਂ ਹੁੰਦਾ ਮੇਰਾ ਸਰੀਰ ਕਿੱਥੇ ਪਿਆ। ਜਿਹੜੇ ਮਨੁੱਖ ਨੂੰ ਆਪਦੇ ਸਰੀਰ ਦਾ ਨਹੀਂ ਪਤਾ, ਉਹ ਮਨੁੱਖ ਨੂੰ ਆਪਦੇ ਪਰਿਵਾਰ ਦਾ ਕੀ ਪਤਾ ਹੋਊਗਾ, ਉਹਨੂੰ ਨਿਰੰਕਾਰ ਦਾ ਕੀ ਪਤਾ ਲੱਗ ਜਾਊਗਾ, ਜਿਹਨੂੰ ਆਪਦੇ ਸਰੀਰ ਦਾ ਹੀ ਨਹੀਂ ਪਤਾ। ਤੇ ਰੱਬ ਦੇ ਪਿਆਰਾਂ ਦੀ ਸੁਰਤ ਤਾਂ ਇੰਨੀ ਜਾਗੀ ਹੁੰਦੀ ਹੈ, ਕਿ ਸੁਰਤ ਦੇ ਵਿੱਚ ਕੋਈ ਮਾੜਾ ਜਿਹਾ ਬੁਰਾ ਖਿਆਲ ਆ ਜੇ ਨਾ, ਅੰਦਰ ਬੁਰਾ ਖਿਆਲ ਵੜ ਜੇ ਅੰਦਰ, ਹੁਣ ਉਹ ਵੀ ਕੱਟ ਕਰਨ ਦੀ ਕੋਸ਼ਿਸ਼ ਕਰਦੇ ਨਾਲ ਦੀ ਨਾਲ ਵੀ ਮਨਾ ਕਿੱਧਰ ਤੁਰਿਆ ਫਿਰਦਾ ਤੂੰ। ਤੇ ਜਿਹੜਾ ਮਨੁੱਖ ਬੇਹੋਸ਼ ਹੈ, ਉਹਨੂੰ ਤਾਂ ਆਪਦੇ ਸਰੀਰ ਦਾ ਨਹੀਂ ਪਤਾ, ਉਹਨੂੰ ਸੁਰਤ ਦੇ ਵਿੱਚ ਜਿਹੜੇ ਖਿਆਲਾਤ ਚੱਲਦੇ ਆ ਗੰਦੇ ਮੰਦੇ, ਉਹਨਾਂ ਦਾ ਤਾਂ ਪਤਾ ਲੱਗਣਾ ਗਾ। ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿਉਂਕਿ ਬੇਹੋਸ਼ ਹੈ। 80% ਲੋਕ ਜੇਲ੍ਹਾਂ ਦੇ ਵਿੱਚ ਨਸ਼ੇ ਦੀ ਬੇਹੋਸ਼ੀ ਕਰਕੇ ਗਲਤ ਕੰਮ ਕਰਕੇ ਜਾਂਦੇ। 80% ਲੋਕ, 80% ਤੋਂ ਵੱਧ ਹੀ ਹੋਣਗੇ, ਘੱਟ ਨਹੀਂ ਗੇ। ਕਹਿੰਦੇ ਯਾਰ ਪਤਾ ਹੀ ਨਹੀਂ ਲੱਗਿਆ, ਨਸ਼ਾ ਕੀਤਾ ਸੀਗਾ, ਪਤਾ ਨਹੀਂ ਲੱਗਿਆ ਯਾਰ ਬਸ, ਕਿਉਂਕਿ ਬੇਹੋਸ਼ ਸੀ ਸੁਰਤ, ਜਾਗ ਜਾਗ ਹੀ ਨਹੀਂ ਸੀ ਅੰਦਰ ਕਿ ਮਣਾ ਇਹ ਤਾਂ ਤੂੰ ਕੰਮ ਗਲਤ ਕਰੀ ਜਾਂਦਾ ਗਾ। ਬਾਅਦ ਦੇ ਵਿੱਚ ਬੰਦਾ ਪਛਤਾਉਂਦਾ, ਮਨੁੱਖ ਬਹੁਤ ਪਛਤਾਉਂਦੇ ਆ, ਯਾਰ ਮੈਥੋਂ ਗਲਤ ਹੋ ਗਿਆ। ਆ ਪਿੱਛੇ ਦਿਨੀਂ ਇੱਕ ਜਿਨ੍ਹਾਂ ਨੇ ਟਰੈਕਟਰ ਨੂੰ ਅੱਗ ਲਾਈ ਸੀ, ਹੁਣ ਕਹਿੰਦੇ ਸਾਥੋਂ ਗਲਤ, ਪਤਾ ਹੀ ਨਹੀਂ ਲੱਗਿਆ ਸਾਨੂੰ ਅੱਗ, ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਅੱਗ ਲੱਗ ਗਈ ਸਾਥੋਂ ਟਰੈਕਟਰ ਨੂੰ। ਉਹ ਪਤਾ ਬਾਅਦ ਚ ਲੱਗਦਾ ਨਾ ਮਾੜੇ ਕੰਮ ਦਾ ਨਤੀਜੇ ਦਾ। ਜਦੋਂ ਕਹਿੰਦੇ ਸਿਆਣੇ ਕਹਿੰਦੇ ਬੈਂਗਣੀ ਉੱਘੜਦੀ ਜਦੋਂ, ਉਦੋਂ ਪਤਾ ਲੱਗਦਾ ਹੈ ਵੀ ਹੈਂ ਹੁਣ ਪਰਚੇ ਦਰਜ ਹੋ ਗਏ, ਕੇਸ ਹੋ ਗਏ, ਪਤਾ ਵੀ ਹੁਣ ਜੇਲ੍ਹਾਂ ਹੋਣਗੀਆਂ, ਉਦੋਂ ਫਿਰ ਪਤਾ ਲੱਗਦਾ ਬੰਦੇ ਨੂੰ। ਸੋ ਭਾਈ ਗੁਰੂ ਨਾਨਕ ਪਾਤਸ਼ਾਹ ਦੇ ਆਪਾਂ ਦਿਹਾੜੇ ਉੱਤੇ ਪ੍ਰਣ ਕਰੀਏ ਆਪਾਂ ਇਹ ਕਿ ਸੱਚੇ ਪਾਤਸ਼ਾਹ ਨਸ਼ਾ ਤਿਆਗਾਂਗੇ ਅਸੀਂ, ਚੰਗੇ ਮਾਰਗ ਉੱਤੇ ਚੱਲਾਂਗੇ, ਚੰਗੀ ਮੱਤ ਦ੍ਰਿੜ ਕਰਾਂਗੇ। ਫੇਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ। ਜਪੋ ਭਾਈ ਸਾਰੇ।